Jagbani ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਮਨੀਸ਼ ਤਰਗੋਤਰਾ। ਅਸੀਂ ਇਸ ਵਕਤ ਖੜੇ ਹਾਂ Rajvir Jawanda ਦੇ ਜੱਦੀ ਪਿੰਡ ਪੋਣਾ ਵਿੱਚ ਤੇ ਤੁਹਾਨੂੰ ਦਿਖਾ ਦਈਏ ਇੱਕ ਸੱਥ ਜਿੱਥੋਂ Rajvir Jawanda ਦਾ ਸਿੰਗਿੰਗ ਦਾ ਜਿਹੜਾ ਕਰੀਅਰ ਸ਼ੁਰੂ ਹੋਇਆ ਸੀ, ਜਿੱਥੋਂ ਉਹਨੇ ਪਹਿਲੀ ਵਾਰੀ ਸੱਥ ਵਿੱਚ। ਤੋਂ ਸਾਡੇ ਨਾਲ ਪਿੰਡ ਦੇ ਪਾਠੀ ਵੀ ਮੌਜੂਦ ਨੇ, ਗੱਲਬਾਤ ਕਰਦੇ ਆ। ਸਰ, ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦਾ ਉਹਨਾਂ ਦਾ ਸਟਾਰਟਿੰਗ ਹੋਈ? ਕਹਿੰਦੇ ਸਭ ਤੋਂ ਪਹਿਲੇ ਇੱਥੇ ਉਹਨਾਂ ਨੇ ਗੀਤ ਗਾਇਆ ਸੀ।
ਦੇਖੋ, ਮੈਨੂੰ ਤਕਰੀਬਨ 18 ਸਾਲ ਹੋ ਗਏ ਪਿੰਡ 'ਚ ਡਿਊਟੀ ਕਰਦੇ ਆ। ਜਦੋਂ ਮੈਂ ਆਇਆ ਵਾਂ, 17 ਕੁ ਸਾਲ ਦਾ ਰਾਜਵੀਰ ਸੀਗਾ ਉਸ ਵੇਲੇ, ਤੇ ਉਹਨੇ ਤਕਰੀਬਨ ਅੱਗੇ ਹੋ ਕੇ ਬੈਠ ਜਾਣਾ ਜਦੋਂ ਮੈਂ ਕੀਰਤਨ ਕਰਨਾ, ਬੜੇ ਧਿਆਨ ਨਾਲ, ਗੌਰ ਨਾਲ ਹਾਰਮੋਨੀਅਮ ਨੂੰ ਦੇਖਣਾ, ਤੇ ਬਾਅਦ ਜਦੋਂ ਭੋਗ ਪੈਣਾ ਫਿਰ ਮੈਨੂੰ ਕਹਿਣਾ, "ਬਾਬਾ ਜੀ ਮੈਨੂੰ ਹਾਰਮੋਨੀਅਮ ਸਿਖਾਓ, ਮੈਨੂੰ ਕੀਰਤਨ ਸਿਖਾਓ।" ਤੇ ਮੈਂ ਕਹਿਣਾ, "ਆ ਜਾ ਬੇਟਾ, ਆ ਜਾ ਕਰ," ਕਿਉਂਕਿ ਅਸੀਂ ਗੁਰੂ ਘਰ ਦੇ ਵਿੱਚ ਹਰ ਇੱਕ ਬੱਚੇ ਅਜੇ ਵੀ ਸਿੱਖਦੇ ਆ ਸਾਡੇ ਕੋਲ, ਤੇ ਉਹਨੂੰ ਟਾਈਮ ਨਹੀਂ ਸੀ ਮਿਲਦਾ ਤੇ ਇਸ ਕਰਕੇ ਨਹੀਂ ਆ ਸਕਦਾ ਸੀ। ਬਾਕੀ ਉਹ ਬੱਚੇ ਨੇ ਗਾਉਣ ਦਾ ਸ਼ੌਂਕ ਬੜਾ ਸੀ।
ਤੇ ਕਿੱਦਾਂ ਦੇਖਦੇ ਹੋ ਵੀ ਕਹਿੰਦੇ ਪਿੰਡ ਦੇ ਹਰ ਬੰਦੇ ਨੂੰ ਉਹਨੇ ਕਿਹਾ ਹੋਇਆ ਸੀ ਵੀ ਜੇ ਕੋਈ ਮਦਦ ਦੀ ਲੋੜ ਹੈ ਮੈਨੂੰ ਦੱਸੋ, ਪਰ ਮੇਰਾ ਨਾਮ ਨਹੀਂ ਆਉਣਾ ਚਾਹੀਦਾ। ਐਦਾਂ ਦਾ ਉਹਨਾਂ ਦਾ ਨੇਚਰ ਸੀਗਾ। ਕੀ ਕਹਿਣਾ ਚਾਹੁੰਦੇ ਹੋ?
ਹਰ ਬੰਦੇ ਨੂੰ ਕੀ, ਉਹ ਖੁਦ ਮੈਨੂੰ ਉਹਨੇ ਕਿਹਾ ਸੀ ਕਈ ਵਾਰੀ, ਮੈਂ ਆਖਣਾ, "ਬਾਬਾ ਜੀ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ ਨਾ ਤੇ ਤੁਸੀਂ ਝਿਜਕਣਾ ਨਹੀਂ, ਬਸ ਤੁਸੀਂ ਮੈਨੂੰ ਦੱਸ ਦੇਣਾ, ਬਸ ਮੈਂ ਫੋਨ ਕਰ ਦਿਓ, ਤੁਹਾਨੂੰ ਉਸੇ ਤਰ੍ਹਾਂ ਉੱਦਾਂ ਹੀ ਮਦਦ ਮਿਲ ਜਾਏਗੀ।" ਉਹ ਤਾਂ ਹਰ ਪਿੰਡ ਨੂੰ, ਕੋਈ ਗਰੀਬ ਅਮੀਰ ਹੋਵੇ, ਸਾਡੇ ਵਰਗਿਆਂ ਸਭ ਨੂੰ ਉਹਦਾ ਬੜੀ ਕਰਦਾ ਸੀ।
ਨਾਮ ਨਹੀਂ ਦੱਸਣਾ, ਮੇਰਾ ਨਾਮ ਨਹੀਂ।
ਗੁਪਤ ਰੱਖਦੇ ਸਨ, ਕਿਉਂਕਿ ਆਪਣਾ ਨਾਮ ਜਿਹੜਾ ਗੁਪਤ ਦੱਸਣਾ ਨਹੀਂ ਸਨ ਚਾਹੁੰਦੇ, ਮਦਦ ਕਰਕੇ ਦੱਸਦੇ ਨਹੀਂ ਸਨ ਵੀ ਮੈਂ ਇਹਨਾਂ ਦੀ ਮਦਦ ਕਰਨਾ ਕੀਤੀ ਹੈ। ਕਰਦੇ ਸਨ, ਹਰ ਕੋਈ ਜਾਂਦੇ ਸਨ, ਕਿਸੇ ਧੀ ਬੱਚੀ ਦਾ ਵਿਆਹ ਹੈ ਤਾਂ ਚਲੇ ਜਾਣਾ ਘਰੇ, ਤਾਂ ਉਹਨਾਂ ਨੇ ਗੁਪਤ ਮਦਦ ਕਰ ਦੇਣੀ। ਸਾਡੇ ਵਰਗੇ ਨੇ ਚਲੇ ਜਾਣਾ ਤਾਂ ਗੱਲ ਕਰਨੀ, ਸਾਨੂੰ ਜੋ ਚਾਹੀਦਾ ਮਿਲ ਜਾਣਾ ਸੀ। ਇਹੋ ਜਿਹਾ ਬੱਚਾ ਸੀਗਾ ਸਾਡਾ।
ਤੇ ਪੁਲਿਸ 'ਚ ਵੀ ਰਹੇ ਉਹ ਕਾਫੀ ਦੇਰ, ਉਹਨਾਂ ਨੇ ਪੁਲਿਸ ਦੇ ਕੀਤਾ 8-9 ਸਾਲ ਸ਼ਾਇਦ ਕੰਮ ਕੀਤਾ ਉਹਨਾਂ ਨੇ, ਤੇ ਉਸ ਤੋਂ ਬਾਅਦ ਸਿੰਗਿੰਗ ਲਾਈਨ 'ਚ ਆ ਗਏ।
ਪੁਲਿਸ ਲਾਈਨ ਆਉਣ ਤੋਂ ਪਹਿਲਾਂ ਵੀ ਉਹ ਇਸ ਪਾਸੇ ਆ ਗਏ। ਉਹ ਪੜ੍ਹਦੇ ਹੁੰਦੇ ਸਨ ਉੱਥੇ ਪਟਿਆਲੇ, ਤੇ ਉੱਥੇ ਵੀ ਉਹ ਤਕਰੀਬਨ ਬੋਲੀਆਂ ਪਾਉਂਦੇ ਹੁੰਦੇ ਸਨ, ਹਾਂਜੀ, ਕਾਲਜ ਦੇ ਫੰਕਸ਼ਨਾਂ ਦੇ ਵਿੱਚ, ਤੇ ਉੱਥੋਂ ਵੀ ਇਸ ਲਾਈਨ ਦੇ ਵਿੱਚ ਸਨ। ਪੁਲਿਸ ਲਾਈਨ 'ਚ ਭਰਤੀ ਨਹੀਂ ਸਨ ਹੋਣਾ ਚਾਹੁੰਦੇ। ਉਹਨਾਂ ਦੇ ਪਰ ਬਾਪ ਨੇ ਕਿਹਾ ਵੀ ਨਹੀਂ, ਤੂੰ ਪੁਲਿਸ ਲਾਈਨ ਭਰਤੀ ਹੋ, ਜੇ ਤੂੰ ਗਾਇਕਰ ਬਣ ਜਾਏਗਾ ਛੱਡ ਦੀਂ। ਉਹੀ ਗੱਲ ਹੋਈ ਜਦੋਂ ਕਾਫੀ ਪਾਪੂਲਰ ਹੋ ਗਏ, ਗਾਣੇ ਗਾਉਣ ਲੱਗ ਪਏ, ਫਿਰ ਉਹਨੇ 7-8 ਸਾਲ ਕਰਕੇ ਪੁਲਿਸ ਲਾਈਨ ਛੱਡਤੀ, ਪੱਕੇ ਤੌਰ ਤੇ ਇਹ ਗਾਇਕੀ ਵੱਲ ਆ ਗਏ ਸਨ ਜੀ।
ਪਹਿਲਾ ਗਾਣਾ ਸੁਣਿਆ ਇੱਥੇ ਹੀ ਕੀਤਾ ਸੀ ਉਹਨਾਂ ਨੇ ਸੱਥ ਦੇ ਵਿੱਚ ਜਦੋਂ ਸੀ।
ਦੇਖੋ, ਜਲੰਧਰ ਦੂਰਦਰਸ਼ਨ ਤੋਂ ਟੀਮ ਆਈ ਸੀ, ਮੇਰਾ ਪਿੰਡ ਮੇਰਾ ਖੇਤ। ਪਹਿਲੇ ਤਾਂ ਉਹਨਾਂ ਦੇ ਘਰੇ ਸ਼ੂਟਿੰਗ ਹੋਈ, ਉਹਨਾਂ ਦੇ ਮਾਤਾ ਜੀ ਸਰਪੰਚ ਸਨ, ਘਰੇ ਸ਼ੂਟਿੰਗ ਕੀਤੀ। ਉਹ ਫਿਰ ਸਾਰੀਆਂ ਮਾਈਆਂ, ਬੀਬੀਆਂ, ਬੱਚੇ ਸਾਰੇ ਸੱਥ ਤੇ ਆ ਗਏ, ਰਾਜਵੀਰ ਵੀ ਆ ਗਿਆ। ਮੈਂ ਖਰਾ ਗੁਰਦੁਆਰੇ ਦੇਖ ਰਿਹਾ ਸੀ। ਇੱਥੇ ਉਹਨੇ ਇੱਕ ਗੀਤ ਗਾਇਆ ਤੇ ਬੜਾ ਸੋਹਣਾ ਕੋਈ ਗੀਤ, ਮੈਨੂੰ ਤਾਂ ਪਤਾ ਨਹੀਂ ਗਾ, ਬੋਲ ਯਾਦ ਨਹੀਂ ਗੇ। ਬਾਕੀ ਉਹ ਜੋ ਉਹਨਾਂ ਦੇ ਆਏ ਸਨ ਜਿਹੜੇ ਦੂਰਦਰਸ਼ਨ ਟੀਮ, ਉਹਨੇ ਕਿਹਾ ਵੀ ਤੇਰੀ ਆਵਾਜ਼ ਬਹੁਤ ਵਧੀਆ ਹੈ। ਤੇ ਕਹਿੰਦਾ ਜੀ ਮੈਂ ਤਾਂ ਬੋਲੀਆਂ ਪਾਉਣਾ ਤੇ ਮੇਰੀ ਲਾਈਨ ਹੀ ਇਹੀ, ਮੈਂ ਤਾਂ ਗਾਇਕਾਰ ਹੀ ਬਣਨਾ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਪੂਰੇ ਪਿੰਡ 'ਚ ਸ਼ੋਕ ਦਾ ਮਾਹੌਲ ਹੈ। ਤੁਹਾਡੇ ਵੱਲੋਂ ਅਰਦਾਸਾਂ ਵੀ ਕੀਤੀਆਂ ਗਈਆਂ ਤੇ ਪਿੰਡ 'ਚ ਕਾਫੀ ਦੇਰ, ਤੇ ਉਸ ਤੋਂ ਬਾਅਦ ਜਦੋਂ ਅੱਜ ਪਤਾ ਲੱਗਿਆ?
ਦੇਖੋ, ਅੱਜ ਤੋਂ 10 ਦਿਨ ਪਹਿਲੇ ਤੋਂ ਹੀ ਅਰਦਾਸਾਂ ਅਸੀਂ ਕਰ ਰਹੇ ਸਾਂ। ਅੱਜ ਵੀ ਅਸੀਂ 2 ਦਿਨ ਪਹਿਲੇ ਸਾਰੇ ਪਿੰਡ ਨੇ ਸਲਾਹ ਕੀਤੀ ਵੀ ਆਪਾਂ ਆਪਣੇ ਗੁਰੂ ਘਰ ਵਿਖੇ ਵੀ ਰਾਜਵੀਰ ਦੀਆਂ ਤੰਦਰੁਸਤੀਆਂ ਦੀਆਂ ਆਪਾਂ ਅਰਦਾਸਾਂ ਕਰੀਏ, ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਈਏ। ਪਰਸੋਂ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਇਆ ਤੇ ਅੱਜ ਭੋਗ ਸੀ ਅਖੰਡ ਪਾਠ ਸਾਹਿਬ ਦਾ। ਪਹਿਲੇ ਭੋਗ ਪਾ ਲਿਆ, ਭੋਗ ਪਾ ਕੇ ਜਦੋਂ ਮੈਂ ਕੀਰਤਨ ਕੀਤਾ, ਇੱਕੋ ਸ਼ਬਦ ਪੜ੍ਹਿਆ ਤੇ ਸਰਪੰਚ ਸਾਹਿਬ ਪਿੱਛੇ ਆਣ ਕੇ ਕਹਿੰਦੇ ਨੇ, "ਬਾਬਾ ਜੀ, ਸਮਾਪਤੀ ਕਰ ਦਿਓ।" ਚਲੋ ਅਸੀਂ ਆਨੰਦ ਸਾਹਿਬ ਪੜ੍ਹ ਕੇ ਸਮਾਪਤੀ ਕੀਤੀ, ਅਰਦਾਸ ਕੀਤੀ, ਅਰਦਾਸ ਕਰਕੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ। ਉੱਧਰ ਭਾਣਾ ਵਰਤ ਗਿਆ ਸੀ, ਪਰ ਅਜੇ ਸਾਨੂੰ ਪਤਾ ਨਹੀਂ। ਅਰਦਾਸ ਤੇ ਫਿਰ ਚੜ੍ਹਦੀ ਕਲਾ ਦੀ ਕੀਤੀ, ਦੇਗ ਵੰਡੀ ਤੇ ਫਿਰ ਸੰਗਤ ਨੂੰ ਪਤਾ ਲੱਗ ਗਿਆ ਵੀ ਰਾਜਵੀਰ ਸਿੰਘ ਨਹੀਂ ਰਹੇ। ਅੰਦਰ ਹੀ ਇੰਨਾ ਇਕੱਠ ਸੀ ਸਾਰੇ ਪਿੰਡ ਦਾ, ਸਾਰੇ ਹੀ ਰੋਣ ਲੱਗ ਪਏ। ਪ੍ਰਸ਼ਾਦਾ ਲੰਗਰ ਸਾਡਾ ਤਿਆਰ ਸੀ, ਉੱਥੇ ਹੀ ਪਿਆ ਰਹਿ ਗਿਆ। ਸਾਰੀ ਸੰਗਤ ਜਿਹੜੀ ਹੈ ਨਾ, ਉਹਨਾਂ ਦੇ ਰੋਂਦੇ ਰੋਂਦੇ ਸਾਰੇ ਉਹਨਾਂ ਦੇ ਜਾ ਕੇ ਘਰੇ ਦਰੀਆਂ ਲੈ ਗਏ ਤੇ ਬੈਠ ਕੇ ਉੱਥੇ ਉਹਨਾਂ ਦੇ ਘਰੇ ਬੈਠੇ ਨੇ ਸਾਰੇ।
ਪਿੰਡ ਵਿੱਚ ਪੂਰਾ ਸ਼ੋਕ ਦਾ ਮਾਹੌਲ ਹੈ।
ਬਿਲਕੁਲ ਜੀ, ਸਾਡੇ ਪਿੰਡ ਦੇ ਵਿੱਚ ਸਾਰੀ ਚੁੱਪ ਛਾਂ ਪਈ ਹੈ ਸਾਰੇ। ਪਹਿਲੇ ਬਹੁਤ ਸੀ ਤਾਂ ਅੱਜ ਤੇ ਹੁਣ ਡੈਥ ਹੋ ਗਈ। ਹੁਣ ਸਾਡੇ ਪਿੰਡ ਦੇ ਵਿੱਚ ਮੇਰੇ ਸ਼ਾਇਦ ਕਿਸੇ ਘਰੇ ਰੋਟੀ ਪੱਕੇ, ਇੰਨਾ ਦੁੱਖ ਦੀ ਘੜੀ ਸਾਡੇ ਲਈ ਸਾਡੇ।
ਕੀ ਕਹਿਣਾ ਚਾਹੁੰਦੇ ਹੋ ਲਾਸਟ ਤੇ ਰਾਜਵੀਰ ਜਵੰਦਾ ਨੂੰ?
ਲਾਸਟ ਤੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਅਕਾਲ ਪੁਰਖ ਵਾਹਿਗੁਰੂ ਜੀ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ, ਆਪਾਂ ਇਹੀ ਕਹਿ ਸਕਦੇ ਹਾਂ, ਹੁਣ ਇਹੀ ਹੋਣਾ।
ਜਿਹੜਾ ਸੰਸਕਾਰ ਹੈ ਉਹ ਕਿਦੋਂ ਕਿਤੇ ਇੱਥੇ ਕੀਤਾ ਜਾਏਗਾ, ਇਸੇ ਪਿੰਡ 'ਚ ਹੀ?
ਕੱਲ ਸੰਸਕਾਰ 12 ਕੁ ਵਜੇ ਤਕਰੀਬਨ ਪਤਾ ਲੱਗਾ ਵੀ 12 ਵਜੇ ਇੱਥੇ ਲੈ ਕੇ ਆਣਗੇ ਗੁਰਦੁਆਰੇ। ਇੱਥੋਂ ਅਰਦਾਸ ਕਰਕੇ ਉਸ ਤੋਂ ਬਾਅਦ ਫਿਰ ਇੱਥੋਂ ਪਿੰਡ ਥੋੜੀ ਦੂਰ ਹੈਗੀ ਨਾਲ ਹੀ ਉੱਥੇ ਸ਼ਮਸ਼ਾਨ ਘਾਟ, ਉੱਥੇ ਸੰਸਕਾਰ ਕਰਾਂਗੇ।
ਸੋ ਇਸ ਵਕਤ ਅਸੀਂ ਖੜੇ ਆ ਰਾਜਵੀਰ ਜਵੰਦਾ ਦੇ ਪਿੰਡ, ਜਿੱਥੇ ਇਹੀ ਉਹ ਸੱਥ ਹੈ ਜਿੱਥੇ ਉਹਨਾਂ ਨੇ ਪਹਿਲੀ ਵਾਰੀ ਗਾਣਾ ਗਾਇਆ, ਜਿੱਥੋਂ ਉਹਨਾਂ ਦਾ ਸੰਗੀਤ ਦਾ ਸਫ਼ਰ ਸ਼ੁਰੂ ਹੋਇਆ। ਸੋ ਅੱਜ ਜਿਹੜੇ ਰਾਜਵੀਰ ਜਵੰਦਾ ਨੇ, ਉਹ ਜ਼ਿੰਦਗੀ ਦੀ ਜੰਗ ਹਾਰ ਗਏ ਨੇ ਤੇ ਇਸ ਸੰਸਾਰ ਨੂੰ ਅਲਵਿਦਾ ਕਰ ਗਏ ਨੇ। ਸੋ ਕੱਲ ਉਹਨਾਂ ਦਾ ਸੰਸਕਾਰ ਕੀਤਾ ਜਾਏਗਾ ਇਸੇ ਪਿੰਡ ਵਿੱਚ 12 ਵਜੇ ਤੱਕ।